ਸਭ ਨਾਲੋਂ ਪਹਿਲਾਂ ਮੈਂ ਸੱਚੇ ਪਾਤਸ਼ਾਹ ਦਾ, ਬਾਬਾ ਦੀਪ ਸਿੰਘ ਦਾ ਸ਼ੁਕਰਾਨਾ ਕਰਨ ਲਈ ਆਇਆ ਵਾਂ ਔਰ ਬਾਲਾ ਜੀ ਮਹਾਰਾਜ ਦਾ ਸ਼ੁਕਰਾਨਾ ਕਰਨ ਲਈ ਕਿ ਲੁਧਿਆਣੇ ਦੀ ਸੇਵਾ ਜਿਹੜੀ ਆ ਆਮ ਆਦਮੀ ਪਾਰਟੀ ਵੱਲੋਂ ਮੇਰੀ ਲਾਈ ਗਈ ਆ ਬਤੌਰ ਲੋਕ ਸਭਾ ਲੁਧਿਆਣਾ। ਤੇ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਇਸ ਗੱਲ ਦਾ ਭਰੋਸਾ ਦਿਵਾਉਣਾ ਵਾਂ ਕਿ ਤੁਹਾਡਾ ਜਿਹੜਾ ਸੇਵਾਦਾਰ ਤੁਸੀਂ ਇੱਥੇ ਆਪਣਾ ਚੁਣੋਗੇ, ਕਦੇ ਤੁਹਾਨੂੰ ਪਿੱਠ ਨਹੀਂ ਦਿਖਾਉਣੀ ਔਰ ਤੁਹਾਡੀ ਦਿਨ ਰਾਤ ਸੇਵਾ ਕਰਕੇ ਲੁਧਿਆਣੇ ਦਾ ਨਾਮ ਅੱਗੇ ਲੈ ਕੇ ਜਾਣਾ। ਔਰ ਇੰਡਸਟਰੀ ਦੇ ਵਿੱਚ ਜਿਹੜਾ ਹੱਬ ਆ ਪੰਜਾਬ ਦੇ ਵਿੱਚ ਲੁਧਿਆਣਾ, ਉਹ ਨੰਬਰ ਵਨ ਤੇ।
ਬਾਪੂ ਜੀ, ਕਿਹੜੇ ਕਿਹੜੇ ਮੁੱਦੇ ਰਹਿਣਗੇ? ਤੁਸੀਂ ਆਮ ਤੌਰ ਤੇ ਵਿਧਾਇਕ ਹੁੰਦੇ ਵਿਚਰੇ ਆ, ਪਰ MP ਦਾ ਇੱਕ ਵੱਡਾ ਅਦਾਰਾ, ਵੱਡੇ ਜਿਹੜੀ ਨੌ ਹਲਕੇ ਨੇ ਤੁਹਾਡੇ ਅੰਡਰ।
ਸਭ ਨਾਲੋਂ ਵੱਡੀ ਗੱਲ, ਸਭ ਨਾਲੋਂ ਪਹਿਲਾਂ ਜੋ ਮੈਂ ਵਿਧਾਨ ਸਭਾ 'ਚ ਕਿਹਾ ਸੀਗਾ, ਲੁਧਿਆਣੇ ਨੂੰ ਇੱਕ ਪੀਜੀ ਵਰਗਾ, ਪੀਜੀਆਈ ਵਰਗਾ ਹਸਪੀਟਲ ਦੀ ਜ਼ਰੂਰਤ ਆ। ਸਭ ਨਾਲੋਂ ਪਹਿਲਾਂ ਮੇਰਾ ਮੁੱਦਾ ਉਹੀ ਹੋਊਗਾ, ਮੈਂ ਸਭ ਨਾਲੋਂ ਪਹਿਲਾਂ ਉਹਦੇ ਲਈ ਲੈ ਕੇ ਆਉਣਾ ਕੁਝ ਨਾ ਕੁਝ।
ਕੀ ਲੱਗਦਾ ਜੀ ਇਸ ਵਾਰ ਇਸ ਵਾਰ ਚੋਣ ਮੈਦਾਨ ਦੇ ਵਿੱਚ ਪੁਰਾਣੇ ਕਾਂਗਰਸੀ ਜਿਹੜੇ ਆਮੋ ਸਾਹਮਣੇ ਹੋਣਗੇ?
ਜੀ ਪੀਜੀਆਈ ਦੇ ਤਾਂ ਐਲਾਨ ਪਹਿਲਾਂ ਭਗਵੰਤ ਮਾਨ ਸਾਹਿਬ ਨੇ ਵੀ ਕੀਤਾ ਸੀਗਾ।
ਬੇਸ਼ੱਕ ਪਾਰਟੀਆਂ ਦੇ ਵੱਖੋ ਵੱਖਰੇ ਚਿਹਰੇ ਹੋ ਗਏ ਨੇ, ਪਰ ਪੁਰਾਣੇ ਕਾਂਗਰਸੀ ਆਮੋ ਸਾਹਮਣੇ ਹੋਣਗੇ।
ਆਹੀ ਦਾ ਹੁਣ ਗੁਰੂ ਮਹਾਰਾਜ ਨੇ ਡਿਊਟੀ ਲਾਈ ਆ, ਆ ਜਾ ਤੂਤਾਂ ਵਾਲੇ ਖੂਹ ਤੇ, ਗੱਲਾਂ ਹੋਣਗੀਆਂ ਮੂੰਹ ਤੇ।
ਜੇ ਅਗਰ ਗੱਲ ਕਰੀਏ ਸਰ, ਤੁਸੀਂ ਜਿਹੜੇ ਅ, ਹੁਣ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਰਵਨੀਤ ਬਿੱਟੂ ਜਿਹੜੇ ਹੈਗੇ ਨੇ, ਪਰ ਤੁਸੀਂ ਵੀ ਪਾਰਟੀ ਛੱਡ ਕੇ ਆਏ ਸੀਗੇ, ਬਿੱਟੂ ਨਾਲ ਤੁਸੀਂ ਵੀ ਕਈ ਸਮੇਂ ਕੰਮ ਕੀਤਾ, ਤੁਸੀਂ ਕੀ ਮੰਨ ਕੇ ਚੱਲਦੇ ਹੋ?
ਹਾਂ ਦੇਖੋ, ਸੇਵਾ ਹੁੰਦੀ ਹੈ ਮੇਰੀ ਦੋ ਸਾਲ ਲੋਕ ਮੇਰੀ ਆਮ ਆਦਮੀ ਪਾਰਟੀ ਦੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਔਰ ਡਾਕਟਰ ਸੰਦੀਪ ਪਾਠਕ ਜੀ, ਉਹਨਾਂ ਨੇ ਮੇਰੀ ਦੋ ਸਾਲ ਜਿਹੜੀ ਸੇਵਾ ਦੇਖੀ ਤਾਂ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਆ। ਮੈਂ ਉਹਨਾਂ ਦੀ ਜ਼ਿੰਮੇਵਾਰੀ, ਜੋ ਮੇਰੇ ਤੇ ਉਹਨਾਂ ਨੇ ਭਰੋਸਾ ਰੱਖਿਆ ਵਾ, ਉਹਨਾਂ ਦੇ ਭਰੋਸੇ ਨੂੰ ਮਜ਼ਬੂਤ ਕਰਕੇ ਲੁਧਿਆਣੇ ਦੀ ਸੇਵਾ ਕਰਨੀ ਹੈ। ਲੁਧਿਆਣੇ
ਟੱਕਰ ਕਿੰਨਾ ਮੰਨਦੇ ਹੋ?
ਚੋਟੀ ਦੀ ਟੱਕਰ ਰਹੇਗੀ ਸਰ, ਚੋਟੀ ਦੀ ਟੱਕਰ।
ਟੱਕਰ ਕਿੰਨਾ ਮੰਨਦੇ ਹੋ, ਬਿੱਟੂ ਨਾਲ ਜਾਂ ਕਾਂਗਰਸ ਨਾਲ?
ਇਸ ਵਾਰ ਮੁਕਾਬਲਾ ਮੁਕਾਬਲਾ ਕਿਹੜੀ ਪਾਰਟੀ?
ਦੇਖੋ, ਸਾਰਿਆਂ ਨੂੰ ਲੋਕ ਇਹਨਾਂ ਨੂੰ ਦੇਖ ਚੁੱਕੇ ਹੋਏ ਆ। ਦਸ ਸਾਲ ਬਿੱਟੂ ਨੂੰ ਲੋਕਾਂ ਨੇ ਦੇਖ ਲਿਆ ਹੋਇਆ, ਜਿਹੜਾ ਕੋਈ ਕਾਂਗਰਸ ਦਾ ਕੈਂਡੀਡੇਟ ਆਊਗਾ ਉਹਨੂੰ ਵੀ ਦੇਖ ਲਿਆ। ਸਾਡੇ ਅਸੀਂ ਆਪਣੇ ਆਪ ਨੂੰ ਕਹਿੰਦੇ ਆ, ਸਾਡੇ ਦੋ ਸਾਲਾਂ ਦੇ ਕੰਮਾਂ ਨੂੰ ਦੇਖਦੇ ਹੋਏ ਸਾਡੇ ਹਲਕਾ ਸੈਂਟਰ ਦੇ ਲੋਕਾਂ ਨੇ ਸਾਡੀ ਆਵਾਜ਼ ਪਹੁੰਚਾਈ ਸਾਡੇ ਸੁਪਰੀਮੋ ਤੱਕ, ਤਾਂ ਸਾਨੂੰ ਇਹ ਅੱਜ ਸੇਵਾ ਦਾ ਮੌਕਾ ਮਿਲਿਆ। ਮਾਲਕ ਦੇ ਹੱਥ ਵਡਿਆਈਆਂ ਨੇ, ਮਾਲਕ ਨੇ, ਸੱਚੇ ਪਾਤਸ਼ਾਹ ਨੇ, ਧੰਨ ਧੰਨ ਬਾਬਾ ਦੀਪ ਸਿੰਘ ਨੇ ਔਰ ਬਾਲਾ ਜੀ ਮਹਾਰਾਜ ਨੇ ਜਿਹਦੀ ਡਿਊਟੀ ਲਾਉਣੀ ਆ ਉਹਦੀ ਲਾਈ ਆ। ਪਾਰਟੀ ਨੇ ਮੇਰੇ ਤੇ ਭਰੋਸਾ ਰੱਖਿਆ, ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਡਾਕਟਰ ਸੰਦੀਪ ਪਾਠਕ ਨੇ ਮੇਰੇ ਤੇ ਭਰੋਸਾ ਰੱਖ ਕੇ ਇਹ ਮੈਨੂੰ ਮਾਣ ਔਰ ਸੇਵਾਦਾਰ ਬਣਾਇਆ ਵਾ। ਉਹਨਾਂ ਦੇ ਭਰੋਸੇ ਨੂੰ ਟੁੱਟਣ ਨਹੀਂ ਦਿੱਤਾ ਜਾਊਗਾ। ਮਜ਼ਬੂਤੀ ਨਾਲ ਲੋਕਾਂ ਦੇ ਵਿੱਚ ਜਾ ਕੇ ਲੋਕ ਸੇਵਾ ਕਰਾਂਗੇ।
ਔਰ ਸਰ, ਕੰਪੀਟੀਸ਼ਨ ਕਿਹਦੇ ਨਾਲ ਮੰਨਦੇ ਹੋ, ਜਿਸ ਤਰ੍ਹਾਂ ਰਵਨੀਤ ਸਿੰਘ ਬਿੱਟੂ?
ਕੰਪੀਟੀਸ਼ਨ ਕਿਸੇ ਨਾਲ ਨਹੀਂ ਹੁੰਦਾ, ਆਪਣੇ ਆਪਣੇ ਕੰਮ ਦਿਖਾਉਣੇ ਆ। ਬਿੱਟੂ ਜੀ ਨੂੰ ਪਹਿਲਾਂ ਲੋਕਾਂ ਨੇ ਦਸ ਸਾਲ ਦੇਖ ਲਿਆ ਹੋਇਆ, ਉਹਦੇ ਲਈ ਕਾਂਗਰਸੀਆਂ ਨੇ ਵੀ ਦਰਵਾਜ਼ੇ ਬੰਦ ਕਰਤੇ ਸੀ। ਉਹਨੇ ਪੌਣੇ ਪੰਜ ਸਾਲ ਕਿਸੇ ਦਾ ਫੋਨ ਨਹੀਂ ਚੱਕਿਆ, ਸਿਰਫ ਜਦੋਂ ਵੋਟਾਂ ਹੁੰਦੀਆਂ ਉਦੋਂ ਹੀ ਆਉਂਦਾ ਉਹ ਲੁਧਿਆਣੇ। ਔਰ ਅੱਜ ਲੋਕ ਜਾਣਦੇ ਆ, ਤਾਂ ਹੀ ਉਹ ਕਮਲ ਦੇ ਫੁੱਲ ਤੇ ਜਾ ਕੇ ਬਹਿ ਗਿਆ। ਬਿੱਟੂ ਨੂੰ ਜਾਣਦੇ ਆ ਔਰ ਮੇਰੇ ਕੰਮਾਂ ਨੂੰ ਵੀ ਲੋਕ ਜਾਣਦੇ ਆ। ਮੈਂ ਦੋ ਸਾਲਾਂ 'ਚ ਲੋਕ ਸੇਵਾ ਕੀਤੀ ਆ ਲੁਧਿਆਣੇ ਦੇ ਸ਼ਹਿਰ ਦੀ।
ਸਰ, ਲੱਗਦਾ ਕੰਮਾਂ ਨੂੰ ਦੇਖ ਕੇ ਜਿਹੜਾ ਕੰਮਾਂ ਨੂੰ ਦੇਖ ਕੇ ਜਿਹੜਾ ਮੌਕਾ ਇਸ
ਹਲਕਾ ਸੈਂਟਰ। ਕੰਮਾਂ ਨੂੰ ਦੇਖ ਕੇ ਹੀ ਪ- ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਅੱਖ ਆ, ਉਹ ਬੜੀ ਪਾਰਖੂ ਅੱਖ ਆ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਡਾਕਟਰ ਸੰਦੀਪ ਪਾਠਕ, ਇਹਨਾਂ ਤਿੰਨਾਂ ਦੀ ਅੱਖ ਦੇ ਨੇ ਮੈਨੂੰ ਦੇਖ ਕੇ ਇੱਥੇ ਦਾ ਸੇਵਾਦਾਰ ਬਣਾਇਆ। ਉਹਨਾਂ ਦੀ ਸੇਵਾ ਡਟ ਕੇ ਕਰਾਂਗੇ ਲੁਧਿਆਣਾ ਵਾਸੀਆਂ ਦੀ, ਤਾਂ ਕਿ ਲੁਧਿਆਣਾ ਇੱਕ ਹੱਬ ਆ ਇੰਡਸਟਰੀ ਦਾ। ਲੁਧਿਆਣੇ ਨੂੰ ਅੱਗੇ ਲੈ ਕੇ ਜਾਵਾਂਗੇ, ਪੰਜਾਬ ਆਪਣੇ ਆਪ ਅੱਗੇ ਜਾਊਗਾ।
ਸਰ, ਲੁਧਿਆਣੇ ਦੇ ਮੁੱਦਿਆਂ ਦੀ ਗੱਲ ਕਰੀਏ ਜੇ, ਕਿਹੜੇ ਮੁੱਦੇ ਜਿਹੜੇ, ਜਿਸ ਤਰ੍ਹਾਂ ਹਸਪੀਟਲ, ਸਿਰਫ ਇੱਕ ਤੁਸੀਂ ਵੀ ਆਵਾਜ਼ ਚੱਕੀ ਸੀ ਕਿ ਹਸਪੀਟਲ
ਹਸਪੀਟਲ ਨਹੀਂ ਹੈਗਾ ਕੋਈ ਲੁਧਿਆਣੇ ਦੇ ਵਿੱਚ ਵੱਡਾ।
ਦੇਖੋ, ਸਭ ਨਾਲੋਂ ਪਹਿਲਾਂ ਮੈਂ ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਲੜਿਆ ਸੀਗਾ, ਉਦੋਂ ਮੈਂ ਹਸਪੀਟਲ ਦੀ ਕੀਤੀ ਸੀਗੀ ਮੰਗ, ਪਰ ਹੁਣ ਮੈਨੂੰ ਲੱਗਦਾ ਮਾਲਕ ਨੇ ਜਲਦੀ ਪੂਰੀ ਕਰਨੀ ਹੈ ਜਿਹੜੀ ਆਹ ਸੇਵਾ ਲੱਗੀ।